ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਫਿਰ ਪਹੁੰਚੇ ਹਾਂ ਜੀ ਆਪਾਂ ਪਿੰਡ ਚੱਕ ਅਲੀ ਸ਼ੇਰ, ਭਰਾ ਲਖਵਿੰਦਰ ਦੇ ਫਾਰਮ ਤੇ। ਤੇ ਭਰਾ ਕੋਲੇ ਚਾਰ ਗਾਈਆਂ, ਇੱਕ ਮੱਝ ਹੈ ਬਾਈ। ਆ ਤੁਸੀਂ ਦੇਖ ਸਕਦੇ ਹੋ, ਦੋ ਗਾਈਆਂ ਨਵੀਆਂ ਲੈ ਕੇ ਆਇਆ, ਹੁਣੀ ਲੈ ਕੇ ਆਇਆ। ਤੇ ਆਹ ਦੋ ਗਾਈਆਂ, ਇੱਕ ਆਹ ਮੱਝ, ਆਹ ਪੁਰਾਣੀ ਸੀ ਬਾਈ ਕੋਲੇ, ਉਹ ਬਹਿੜ ਹੈ, ਤੇ ਇੱਕ ਆਹ ਗਾਂ। ਤੇ ਬਾਈ ਦੀਆਂ ਆਹ ਦੋਨੇ ਗਾਵਾਂ ਰਿਪੀਟਰ ਸੀ, ਹਾਂ ਰਿਪੀਟਰ ਸੀ ਨਾ ਦੋਏ ਗਾਈਆਂ। ਤੇ ਦੋਨੇ ਗਾਈਆਂ ਰਿਪੀਟਰ ਸੀ ਬਾਈ, ਕਈ ਕਈ ਵਾਰ ਟੀਕਾ ਭਰਾ ਚੁੱਕਿਆ ਸੀ। ਜਦੋਂ ਭਰਾ ਨੇ ਆਪਾਂ ਨੂੰ ਸੱਦਿਆ, ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਫੀਡ ਚੇਂਜ ਕਰੀ ਤੇ ਇਹ ਕੇਸ ਇਕੱਲੀ ਫੀਡ ਚੇਂਜ ਕਰਨ ਨਾਲ ਹੀ ਹੱਲ ਹੋ ਗਏ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਗਾਈਆਂ ਦੇ ਸਰੀਰ ਦੇ ਉੱਤੇ ਚਮਕ ਦੇਖ ਸਕਦੇ ਹੋ ਬਾਈ, ਬਹੁਤ ਘੈਂਟ ਚਮਕ। ਆਹ ਵੱਛੀ ਕਣੀ ਤਾਂ ਦੇਖਣ ਨੂੰ ਜੀ ਨਹੀਂ ਸੀ ਕਰਦਾ ਉਦੋਂ, ਜਮਾਂ ਬੁਰਾ ਹਾਲ ਸੀ, ਬਹੁਤ ਨਜਾਇਜ਼ ਗੰਦੇ ਵਾਲ। ਤੇ ਹੁਣ ਤਾਂ ਬਹੁਤ ਫਰਕ ਪੈ ਗਿਆ। ਤੇ ਕਰੀਬ 3-4 ਮਹੀਨੇ ਹੋ ਗਏ ਨਾ ਗੱਭਣ। ਹਾਂ, 3 ਮਹੀਨਿਆਂ ਦੀ ਗੱਭਣ ਹੈ, ਚੌਥਾ ਲੱਗ ਗਿਆ ਬਾਈ। ਤੇ 3-4 ਮਹੀਨੇ ਹੋ ਗਏ ਫੀਡ ਚੱਲਦੇ ਨੂੰ। ਜਦੋਂ ਭਰਾ ਦੀਆਂ ਆਹ ਗਾਈਆਂ ਕਨਸੀਵ ਕਰ ਗਈਆਂ ਤੇ ਬਾਈ ਨੇ ਦੋ ਗਾਈਆਂ ਹੋਰ ਲਿਆਂਦੀਆਂ ਜੋ ਪਰਲੀ ਸਾਈਡ ਖੜੀਆਂ ਨੇ, ਤੇ ਉਹ ਹਜੇ ਹੁਣੀ ਆਈਆਂ ਨੇ, 10-15 ਦਿਨ, 15 ਕੁ ਦਿਨ ਹੋਏ ਨੇ ਉਹ ਗਾਈਆਂ ਨੂੰ ਆਈਆਂ ਨੂੰ। ਤੇ ਆਪਾਂ ਭਰਾ ਨਾਲ ਗੱਲ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਕੀ ਦਿੱਕਤ ਸੀ ਤੁਹਾਡੇ ਫਾਰਮ ਤੇ ਪਹਿਲਾਂ ਬਾਈ?
ਇਹ ਰਿਪੀਟ ਕਰ ਜਾਂਦੀ ਸੀ ਬਾਰ-ਬਾਰ ਜੀ।
ਬਾਰ-ਬਾਰ ਰਿਪੀਟ ਕਰਦੀਆਂ ਸੀ। ਤੇ ਉਹਦਾ ਆਪਾਂ ਨੇ ਕਿਵੇਂ ਹੱਲ ਕਰਿਆ ਮਸਲਾ ਤੁਹਾਡਾ?
ਹੱਲ ਤਾਂ ਬਸ ਜੀ ਫੀਡ ਨਾਲ ਹੀ ਸੈੱਟ ਹੋ ਗਿਆ ਸਾਰਾ।
ਫੀਡ ਨਾਲ ਹੀ ਸੈੱਟ ਹੋ ਗਿਆ। ਕੋਈ ਆਪਾਂ ਨੇ ਐਕਸਟਰਾ ਤਾਂ ਨਹੀਂ ਤੁਹਾਡਾ ਪੈਸਾ ਖਰਾਬ ਕਰਾਇਆ ਜਾਂ ਦਵਾਈਆਂ ਤੇ ਟੈਸਟਾਂ ਤੇ ਕੋਈ ਹੋਰ?
ਨਾ ਜੀ।
ਇਕੱਲੀ ਫੀਡ ਨਾਲ ਹੀ ਸੈਟਿੰਗ ਆ ਗਿਆ। ਤੇ ਕਿਹੜੀ ਫੀਡ ਵਰਤ ਰਹੇ ਹੋ ਬਾਈ?
ਫੀਡ ਜੀ ਫੈਮਿਲੀ ਫਾਰਮ ਦੀ।
ਫੈਮਿਲੀ ਫਾਰਮ ਦੀ। ਤੇ ਕਿਹੜੀ? 12,000? 12,000?
ਹਾਂਜੀ, ਆਹ ਵੱਛੀ ਵਾਸਤੇ ਹੀਫਰ ਹੈ।
ਹੀਫਰ ਹੈ, ਹਾਂ।
ਇਹ ਤੇ ਗਾਈਆਂ ਵਾਸਤੇ 12,000।
ਗਾਈਆਂ 12,000। ਤੇ ਬਹੁਤ ਘੈਂਟ ਰਿਜ਼ਲਟ ਆਇਆ। ਤੁਹਾਨੂੰ ਬਾਈਆਂ ਦੇ ਗੱਟੇ ਪਏ ਵੀ ਦਿਖਾ ਦਿੰਦੇ ਆ। ਤੇ ਆਹ ਗਾਈਆਂ ਦਾ ਬਾਈ ਜਦੋਂ ਉਹਨਾਂ 'ਚ ਕਾਮਯਾਬ ਹੋਇਆ ਤੇ ਬਾਈ ਨੇ ਦੋ ਗਾਈਆਂ ਹੋਰ ਵੀ ਲੈ ਲਈਆਂ। ਤੇ ਦੇਖ ਸਕਦੇ ਹੋ ਤੁਸੀਂ, ਇਹ ਗਾਂ ਲਿੱਸੀ ਸੀ ਨਾ ਪਹਿਲਾਂ ਬਹੁਤ ਜਦੋਂ ਆਈ ਹੈ, ਹੁਣ ਤਾਂ ਭਰਨ ਲੱਗ ਗਈ ਬਹੁਤ। ਤੇ ਸਰੀਰ ਵੀ ਇਹਦੀ ਵੀ ਬਾਈ ਕਾਫੀ ਨਿਊਟ੍ਰੀਸ਼ਨ ਡੈਫੀਸ਼ੀਐਂਸੀ ਦੀ ਹੁਣ ਰੰਗ ਜਿਹਾ ਲੱਗ ਗਈ ਕੱਢਣ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਖਾਲੀ ਗੱਟੇ। ਤੇ ਭਰਾ ਨੇ ਅੱਜ ਫਿਰ ਉਹ ਫੀਡ ਦਾ ਆਰਡਰ ਪਾਤਾ ਅੱਜ ਆਪਾਂ ਨੂੰ। ਤੇ ਆਹ ਖਾਲੀ ਗੱਟੇ ਪਏ ਨੇ। ਤੇ ਭਰਾ ਨਾਲ ਦੀ ਨਾਲ ਡਰਮ ਭਰ ਲੈਂਦੇ ਆ, ਡਰਮ ਪਏ ਨੇ ਬਈ, ਨਾਲ ਦੀ ਨਾਲ ਹੀ ਭਰ ਲੈਂਦੇ। ਤੇ ਹਾਂ, ਇਹ 12,000 ਫੈਮਿਲੀ ਫਾਰਮ ਦੀ। ਤੇ ਹੀਫਰ ਦਾ ਗੱਟਾ ਉਹ ਮਗਰ ਪਿਆ ਜੀ। ਉਹ ਬਾਈਆਂ ਨੇ ਕੋਈ ਹੋਰ ਸਮਾਨ ਪਾ ਕੇ ਰੱਖ ਗਿਆ, ਹੀਫਰ ਦਾ ਗੱਟਾ ਇਹ। ਤੇ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਬਾਈ?
ਇਹ ਵਧੀਆ ਜੀ, ਫੈਮਿਲੀ ਫਾਰਮ ਦੀ ਫੀਡ ਸਭ ਤੋਂ ਵਧੀਆ ਜੀ।
ਠੀਕ ਹੈ।
ਇਹਨੂੰ ਜ਼ਿਆਦਾ ਤੋਂ ਜ਼ਿਆਦਾ ਵਰਤ ਕੇ ਦੇਖੋ।
ਧੰਨਵਾਦ ਜੀ। ਓਕੇ ਜੀ, ਸਾਰਿਆਂ ਦਾ ਧੰਨਵਾਦ।